ਕਿਉਂ ਘਰ ਘਰ ਇਹ ਬੇਰੁਜ਼ਗਾਰ ਪੈਦਾ ਕਰ ਰਹੀ ਹੈ? ਕਿਉਂ ਲੋਕਾਂ ਨੂੰ ਇਹ ਰੁਜ਼ਗਾਰ ਦੇ ਨਾਂ ਤੇ, ਰੁਜ਼ਗਾਰ ਦੇ ਨਾਂ ਤੇ ਵੋਟਾਂ ਇਕੱਠੀਆਂ ਕਰ ਰਹੀ ਹੈ? ਕੋਈ ਨਹੀਂ ਸਾਥੀਓ, ਇਹ ਸਮਾਂ ਦੂਰ ਨਹੀਂ, ਸਮਾਂ ਸਿਰਫ ਪੰਜ ਸਾਲ ਦਾ ਹੀ ਹੁੰਦਾ ਤੇ ਪੰਜ ਸਾਲ ਵੀ ਇਹਨਾਂ ਦੇ ਪੂਰੇ ਹੋ ਜਾਣੇ ਆ ਤੇ ਇਹ ਫਿਰ ਸਾਡੇ ਦਰਬਾਰ ਤੇ, ਜਿਵੇਂ ਅੱਜ ਅਸੀਂ ਇਹਨਾਂ ਦੇ ਦਰਬਾਰ ਤੇ ਖੜੇ ਆ ਨਾ, ਅੱਜ ਅਸੀਂ ਇਹਨਾਂ ਦੇ ਬਾਰ ਤੇ ਲੋਹੜੀ ਮੰਗਣ ਦੇ ਰੂਪ 'ਚ ਖੜੇ ਆ ਨਾ, ਇਹ ਸਾਡੇ ਰੂਪ 'ਚ ਆਉਣਗੇ ਸਾਡੇ ਬਾਰ ਦੇ ਵਿੱਚ ਵੋਟਾਂ ਮੰਗਣ ਦੇ ਲਈ। ਭੁੱਲਿਓ ਨਾ ਸਾਥੀਓ ਦਿਨ। ਬਹੁਤ ਵੱਡੀ ਕਮਜ਼ੋਰੀ ਹੁੰਦੀ ਹੈ ਕਿ ਅਸੀਂ ਦਿਨ ਭੁੱਲ ਜਾਂਦੇ ਆ। ਆ ਦਿਨ ਨਾ ਭੁੱਲਿਓ ਜੇ ਆਹ ਵਾਲੇ, ਆ ਜਿਹੜੇ ਠੰਡ ਦੇ ਵਿੱਚ ਤੁਸੀਂ ਬੇਰੁਜ਼ਗਾਰ ਸਾਥੀਓ, ਖਾਲੀ ਜੇਬਾਂ, ਭੁੱਖੇ ਢਿੱਡ ਨਾਲ ਤੁਸੀਂ ਇੱਥੇ ਆਏ ਹੋ, ਕਿਵੇਂ ਲੋਹੜੀ ਦਾ ਤਿਉਹਾਰ ਮਨਾਵਾਂਗੇ? ਬਾਹਲੀ ਦੂਰ ਨਹੀਂ, ਲੋਕ ਸਭਾ ਦਾ ਇਲੈਕਸ਼ਨ ਆ ਗਿਆ। ਆ ਲੋਕ ਸਭਾ ਦੇ ਇਲੈਕਸ਼ਨਾਂ ਦੇ ਵਿੱਚ ਦੇਖੋ, ਦੋਨੋਂ ਹੱਥ ਜੋੜ ਕੇ ਮਿੱਠਾ ਮੂੰਹ ਲੈ ਕੇ ਤੁਹਾਡੇ ਸਾਹਮਣੇ ਕਿਵੇਂ ਆਉਣਗੇ। ਤੇ ਸਾਥੀਓ, ਇਹਨਾਂ ਨੂੰ ਇਹਨਾਂ ਦੀ ਔਕਾਤ ਜਿਹੜੀ ਹੈਗੀ ਹੈ, ਜੋ ਇਹ ਵੋਟਾਂ ਦੇ ਨਾਂ ਤੇ ਇਹਨਾਂ ਨੇ ਬਣਾਈ ਹੋਈ ਸਰਕਾਰ ਹੈ, ਇਹਨਾਂ ਨੂੰ ਯਾਦ ਦਿਵਾ ਦਿਆ ਜੀ। ਬਸ ਇਹਨਾਂ ਨੇ ਢਾਈ ਸਾਲ ਪਹਿਲਾਂ ਸਾਡੇ ਨਾਲ ਇੱਕ ਵਾਅਦਾ ਕੀਤਾ ਸੀ, ਢਾਈ ਸੌ ਆਰਟ ਐਂਡ ਕਰਾਫਟ ਅਧਿਆਪਕਾਂ ਦੀ ਭਰਤੀ ਕੱਢੀ ਸੀ। ਭਰਤੀ ਨੂੰ ਮੁਕੰਮਲ ਕਰਨ ਤੋਂ ਭੱਜ ਰਹੀ ਹੈ। ਜੋ ਇਹਨਾਂ ਨੇ ਨੋਟੀਫਿਕੇਸ਼ਨ ਦੇ ਵਿੱਚ ਯੋਗਤਾਵਾਂ ਮੰਗੀਆਂ ਸੀ, ਉਹ ਸਾਰੀਆਂ ਯੋਗਤਾਵਾਂ ਪੂਰੀਆਂ ਕਰਦੇ ਹੋਏ ਕੋਈ ਘੱਟੋ ਘੱਟ ਹਜ਼ਾਰ ਵਿਦਿਆਰਥੀ ਅਧਿਆਪਕ ਜਿਨ੍ਹਾਂ ਨੇ ਫਾਰਮ ਭਰੇ ਸੀਗੇ, ਉਹ ਲੱਗੇ ਹੋਏ, ਉਹ ਤਿਆਰੀ ਦੇ ਵਿੱਚ ਲੱਗੇ ਹੋਏ ਨੇ, ਪਰ ਟੈਸਟ ਨਹੀਂ ਲੈ ਰਹੀ ਉਹਨਾਂ ਦਾ ਇਹ ਸਰਕਾਰ। ਕਿਉਂ ਨਹੀਂ ਟੈਸਟ ਲੈ ਰਹੀ, ਕੀ ਕਾਰਨ ਹੈ ਇਹਦਾ, ਇੱਕ ਸਰਕਾਰ ਹੀ ਦੱਸ ਸਕਦੀ ਹੈ, ਕਿਉਂਕਿ ਇਹ ਬਦਲਾ ਲਊ ਨੀਤੀ ਧਾਰਨ ਕਰੀ ਫਿਰਦੀ ਹੈ ਸਰਕਾਰ। ਇਹ ਸਰਕਾਰ ਬਦਲਾਵ ਦੀ ਸਰਕਾਰ ਨਹੀਂ। ਮੈਂ ਫੇਰ ਤੁਹਾਨੂੰ ਯਾਦ ਕਰਾ ਦਿਆਂ, ਇਹ ਸਰਕਾਰ ਸਾਡੇ ਤੋਂ ਸਾਡਾ ਹੀ ਹੱਕ ਲੈ ਕੇ ਸਾਡੇ ਤੇ ਹੀ ਰਾਜ ਕਰਨ ਵਾਲੀ ਸਰਕਾਰ ਬਣ ਗਈ ਹੈ। ਸੋ ਇਹ ਸਰਕਾਰ ਦੀ ਮੁਰਦਾਬਾਦ ਹੀ ਕਰਾਂਗੇ, ਕਿਉਂਕਿ ਇਹਨਾਂ ਨੇ ਧੱਕੇ ਨਾਲ ਸਾਡੇ ਤੋਂ ਇਹ ਆਪਦਾ ਹੱਕ ਲੈ ਲਿਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਪੰਜਾਬ ਸਰਕਾਰ।